ਤਿੰਨ ਕੁੜੀਆਂ ਦੇ ਵਿਆਹ ਦੇ ਚੱਲਦੇ ਚੜ੍ਹੇ 6-7 ਲੱਖ ਦੇ ਕਰਜ਼ੇ ਨੂੰ ਵਾਪਸ ਨਾ ਕਰ ਪਾਉਣ ਦੇ ਦੁੱਖ ਤੋਂ ਜਿਲ੍ਹਾ ਸੰਗਰੂਰ ਦੇ ਇੱਕ ਕਿਸਾਨ ਨੇ ਨਹਿਰ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਮ੍ਰਿਤਕ ਕਿਸਾਨ ਦੇ ਕੋਲ ਮਹਿਜ਼ ਪੌਣਾ ਏਕੜ ਜ਼ਮੀਨ ਸੀ। ਕਿਸਾਨ ਯੂਨੀਅਨ ਤੇ ਪਿੰਡ ਵਾਸੀਆਂ ਨੇ ਪੀੜਤ ਗਰੀਬ ਪਰਿਵਾਰ ਦਾ ਕਰਜ਼ ਮਾਫ ਕਰਨ ਤੇ ਪਰਿਵਾਰ ਦੇ ਲਈ ਮੁਆਵਜ਼ੇ ਦੀ ਮੰਗ ਕੀਤੀ ਹੈ।
ਇਹ ਸਾਡਾ ਕਿਸਾਨ ਬਾਬਾ ਸਿੰਘ ਸਨ ਆਫ ਗੁਰਦੇਵ ਸਿੰਘ, ਉਮਰ ਕਰੀਬ 55 ਸਾਲ, ਇੱਕ ਲੜਕਾ, ਤਿੰਨ ਲੜਕੀਆਂ ਦਾ ਪਿਓ ਸੀ, 6 ਕਨਾਲ ਦਾ ਮਾਲਕ ਹੈ, ਜਾਣੀ ਕਰਜ਼ੇ 'ਚ ਡੁੱਬੀ ਹੋਈ ਕਿਸਾਨੀ ਹੈ। ਅੱਜ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਸਾਡਾ ਇੱਕ ਭਾਈ ਹੋਰ ਸਾਨੂੰ ਵਿਛੋੜਾ ਦੇ ਗਿਆ। ਪਿੱਛੇ ਜਦੋਂ ਕੁੜੀਆਂ ਦਾ ਵਿਆਹ ਕੀਤਾ, ਉਹ ਕਰਜ਼ਾ ਕੁਛ ਸੂਦਖੋਰਾਂ ਦਾ ਪ੍ਰਾਈਵੇਟ ਕਰਜ਼ਾ, ਕੁਛ ਸਰਕਾਰੀ ਕਰਜ਼ਾ, ਪਰ ਠੇਕੇ ਵੰਡਾਈ ਤੇ ਲੈ ਕੇ ਖੇਤੀ ਕਰਦਾ ਸੀ। ਪਿੱਛੇ ਲਗਾਤਾਰ ਚੱਲਦੇ ਘਾਟੇ ਕਾਰਨ ਅੱਜ ਕਿਸਾਨੀ ਦਾ ਮਾੜਾ ਹਾਲ ਹੈ। ਅਸੀਂ ਸਰਕਾਰ ਤੋਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਕਿਸਾਨ ਸਿਰ ਚੜ੍ਹਿਆ ਸਾਰਾ ਕਰਜ਼ਾ ਮਾਫ ਕੀਤਾ ਜਾਵੇ, 10 ਲੱਖ ਦਾ ਮੁਆਵਜ਼ਾ ਦਿੱਤਾ ਜਾਵੇ, ਇੱਕ ਬੱਚੇ ਨੂੰ ਜੋ ਹਜੇ ਨਿਆਣਾ ਹੈ ਉਹਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ। ਇਹ ਪੁਰਜ਼ੋਰ ਮੰਗ ਕਰਦੇ ਹਾਂ ਅਸੀਂ ਸਰਕਾਰ ਕੋਲੋਂ। ਕਰਜ਼ਾ ਤਕਰੀਬਨ 7-8 ਲੱਖ ਦੇ ਕਰੀਬ ਕਰਜ਼ਾ ਹੈ, ਕਿਉਂਕਿ ਸੂਦਖੋਰੀ ਦਾ ਹੈ, ਉਹ ਤਾਂ ਦਿਨੋਂ ਦਿਨ ਵੱਧਦਾ ਹੀ ਜਾਂਦਾ ਹੈ। ਨਹੀਂ, ਇਹ ਬੱਚੇ ਦੀ ਜ਼ਿੰਦਗੀ ਵੀ ਐਂ ਕਰਜ਼ੇ ਵਿੱਚ ਬਤੀਤ ਹੋ ਜਾਣੀ ਹੈ ਜੇ ਸਾਡੀ ਸਰਕਾਰ ਮੰਗ ਨਹੀਂ ਸੁਣਦੀ।
ਇਹ ਐਂ ਵਾਪਰਿਆ ਜੀ, ਇਹ ਬੰਦਾ ਬਹੁਤ ਕਬੀਲਦਾਰ ਸੀ, ਇਮਾਨਦਾਰੀ ਸੀ, ਬਹੁਤ ਮਿਹਨਤ ਕਰਦਾ ਸੀ। ਇਹ ਮਿਹਨਤ ਕਰਕੇ ਇਹਨੇ ਤਿੰਨ ਗੁੱਡੀਆਂ ਦਾ ਵਿਆਹ ਕਰਿਆ ਸੀ। ਤਿੰਨ ਗੁੱਡੀਆਂ ਦੇ ਕਾਰਨ ਇਹਨੇ 6-7 ਸਾਲ, 6-7 ਲੱਖ ਇਹਦੇ 'ਚ ਕਰਜ਼ਾ ਚੜ੍ਹ ਗਿਆ। ਬੇਟਾ ਇਹਦਾ ਕੁਆਰਾ ਹੈ। ਇਹ ਇਸ ਦੀ ਗੱਲ ਦੀ ਸੋਚ ਸਾਚ ਸਾਰਾ ਕੁਛ ਕਰਕੇ ਇਹ ਤੋਂ ਪੈਸੇ ਉਤਰਨ ਦਾ ਕੋਈ ਹਾਲਤ ਨਹੀਂ ਹੋਈ। ਇਸ ਨੇ ਕੱਲ੍ਹ ਰਾਤ ਆ ਕੇ ਨਹਿਰ ਵਿੱਚ ਛਾਲ ਮਾਰੀ। ਉਹ ਉਸੇ ਕਾਰਨ ਇਹ ਆ ਕੇ ਅਸੀਂ ਨੰਗਲ ਵਾਲੇ ਪੁਲ ਤੋਂ ਸਾਰਾ ਪਿੰਡ ਆ ਕੇ ਇੱਥੇ ਲਾ ਕੇ ਇੱਥੇ ਕੱਢਿਆ ਗਿਆ ਇਹ। ਇਸ ਕਰਕੇ ਇਹਦਾ ਕਰਜ਼ਾ ਮਾਫ ਕੀਤਾ ਜਾਵੇ।
ਕਿੰਨੀ ਕੁ ਜ਼ਮੀਨ ਹੈ ਜੀ ਇਹਨਾਂ ਕੋਲ?
ਪੌਣਾ ਕਿੱਲਾ ਜ਼ਮੀਨ ਦਾ ਜਿਹਦੇ ਕੋਲ, 6 ਕਨਾਲ ਜ਼ਮੀਨ ਹੈ ਜਿਹਦੇ ਕੋਲ। ਇਹਦੇ ਲਈ ਬਹੁਤ ਹੀ ਇਮਾਨਦਾਰ ਸੀ, ਬਹੁਤ ਵਧੀਆ ਬੰਦਾ। ਹੋਰ ਕੋਈ ਇਹਦੇ ਕੋਈ ਸਾਧਨ ਨਹੀਂ ਹੈਗਾ ਜਿਹਦੇ ਲਈ ਕੋਈ ਇਹਦਾ ਜੀ, ਉਹ ਵੀ ਮਾਰੂ ਹੈ ਜੀ ਪੌਣਾ ਕਿੱਲਾ। ਜਾਂ ਇਹਦੇ ਮੁੰਡੇ ਨੂੰ ਕੋਈ ਨੌਕਰੀ ਦਿੱਤੀ ਜਾਵੇ, ਇਹਦਾ ਵਿਚਾਰੇ ਦਾ ਕੰਮ ਕਰਜ਼ਾ ਮਾਫ ਕੀਤਾ ਜਾਵੇ। ਇਹ ਦੋ ਗੱਲਾਂ ਦੀ ਮੰਗ ਹੈ ਸਾਡੀ। ਸਰਪੰਚ, ਗ੍ਰਾਮ ਪੰਚਾਇਤ ਸਾਰੀ ਇਹਦੇ ਨਾਲ ਹੈ।
ਇਹ ਕਰਜ਼ੇ ਤੋਂ ਬਹੁਤ ਤੰਗ ਤੇ ਜੀ। ਰਾਤ ਦਾ ਟਾਈਮ ਤੇ 7-8 ਵਜੇ ਦਾ ਜੀ। ਬਸ ਕਰਜ਼ੇ ਦੀ ਗਮੀ ਕਾਰਨ ਜੀ ਸੋਚ ਬਹੁਤ ਕਰਦੇ ਸੀਗੇ। ਰਾਤ ਦਾ ਟਾਈਮ 7-8 ਵਜੇ ਤੀ, ਬਸ ਇਹਨਾਂ ਨੇ ਜਾ ਕੇ ਜੀ ਨਹਿਰ 'ਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ। ਇਹਨਾਂ ਦੇ ਤਿੰਨ ਬੇਟੀਆਂ ਨੇ ਜੀ, ਇੱਕ ਬੇਟਾ ਹੈ ਤੇ ਵਿਆਹ ਵਾਸਤੇ ਪੈਸਾ ਪੂਸਾ ਬਹੁਤ ਜ਼ਿਆਦਾ ਚੜ੍ਹ ਗਿਆ ਹੋਇਆ ਸੀਗਾ ਜੀ। ਬਸ ਇਹਨਾਂ ਦੀ ਟੈਨਸ਼ਨ ਕਾਰਨ ਇਹ ਖੁਦਕੁਸ਼ੀ ਕਰ ਚੁੱਕੇ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਅਸੀਂ ਇਹੀ ਕਰਦੇ ਹਾਂ ਜੀ ਵੀ ਜਾਂ ਇਹਨਾਂ ਦੇ ਬੇਟੇ ਦਾ ਜਾਂ ਇਹਨਾਂ ਨੂੰ, ਇਹਨਾਂ ਦੇ ਪਰਿਵਾਰ ਨੂੰ ਕੋਈ ਸਹਾਇਤਾ ਦਿੱਤੀ ਜਾਵੇ, ਬੇਟੇ ਨੂੰ ਜਾਂ ਕੋਈ ਨੌਕਰੀ ਦਾ ਕਾਰੋਬਾਰ ਇਹਦਾ ਪ੍ਰਬੰਧ ਕੀਤਾ ਜਾਵੇ ਜੀ।
ਬਾਬਾ ਸਿੰਘ ਪੁੱਤਰ ਗੁਰਦੇਵ ਸਿੰਘ ਜੱਟ ਵਾਸੀ ਭਾਈ ਕੀ ਬਸੌਰ ਦੇ ਨਹਿਰ ਦੇ ਵਿੱਚ ਛਾਲ ਮਾਰ ਕਰਕੇ ਖੁਦਕੁਸ਼ੀ ਕਰਨ ਬਾਰੇ ਸਾਨੂੰ ਇਤਲਾਹ ਮਿਲੀ ਹੈ, ਜਿਸ ਸੰਬੰਧੀ ਅਸੀਂ ਬਣਦੀ ਕਾਰਵਾਈ ਅਮਲ ਵਿੱਚ ਲਿਆ ਰਹੇ ਹਾਂ। ਜੋ ਵੀ ਗੱਲ ਹੋਈ ਸਾਹਮਣੇ ਆਈ, ਉਸ ਦੀ ਕਾਰਵਾਈ ਕਰ ਰਹੇ ਹਾਂ।
ਸਰ, ਕਾਰਨਾਂ ਦਾ ਪਤਾ ਲੱਗਿਆ, ਕੀ ਕਾਰਨਾਂ ਕਰਕੇ?
ਕਾਰਨ ਦਾ ਇਹ ਆ ਵੀ ਸਾਨੂੰ ਪਤਾ ਲੱਗਿਆ ਵੀ ਉਸ ਦੇ ਸਿਰ ਕਾਫੀ ਕਰਜ਼ਾ ਚੜ੍ਹਿਆ ਹੋਇਆ ਸੀ, ਜੋ ਕਿ ਕਾਫੀ ਦਿਨਾਂ ਤੋਂ ਤੰਗ ਪਰੇਸ਼ਾਨ ਰਹਿੰਦਾ ਸੀ। ਦਿਮਾਗੀ ਤੌਰ ਤੇ ਹਾਲਤ ਠੀਕ ਨਹੀਂ ਸੀ,
ਉਸ ਕਰਕੇ ਉਹਨੇ
ਇਸ ਕਰਕੇ ਉਸਨੇ ਖੁਦਕੁਸ਼ੀ ਕਰ ਲਈ ਹੈ। ਜੋ ਬਣਦੀ ਕਾਰਵਾਈ ਅਸੀਂ ਅਮਲ ਵਿੱਚ ਲਿਆ।
ਸੰਗਰੂਰ ਤੋਂ ਕੈਮਰਾਮੈਨ ਗੁਲਜ਼ਾਰ ਮੱਲੀ ਦੇ ਨਾਲ ਜਗਤਾਰ ਬਾਬਾ ਦੀ ਰਿਪੋਰਟ, ਪਹਿਰੇਦਾਰ ਟੀਵੀ।